ਜੀ, ਮੈਂ ਸ਼ੰਮੀ ਹਾਂ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਹਾਂ ਇੱਥੋਂ ਦੇ। ਇੱਥੇ ਕੁਝ ਕੁ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਇੱਥੇ ਦੁਨੀਆ ਇਕੱਠੀ ਹੋਈ ਦੀ। ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ। ਗੋਲੀ ਇੱਦਾਂ ਚੱਲੀ ਕਿ ਗੋਲੀ ਇੱਦਾਂ ਚੱਲੀ ਕਿ ਉਹ ਇੱਕ ਬੁਟੀਕ ਬੁਟੀਕ ਦੀ ਦੁਕਾਨ ਆ, ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਇੰਨੇ, ਦੁਨੀਆ ਇੰਨੀ ਸਹਿਮ ਗਈ ਦੀ ਸੀ ਕਿ ਡਰਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਸਾਹਮਣੇ।
ਕੀ ਹੋਇਆ ਕੀ, ਕਿਉਂ ਚੱਲੀ?
ਪਤਾ ਨਹੀਂ ਕਿਉਂ ਨਹੀਂ, ਹੁਣ ਤੇ ਪੁਲਿਸ ਵਾਲੇ ਦੱਸਣਗੇ। ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਵਾ, ਉਹਦੇ ਕੈਮਰਾ ਲੱਗਾ ਦਾ ਵਾ, ਉਹਦਾ ਕੈਮਰਾ ਵੀ ਡੀਵੀਆਰ ਸਰ ਐਸਐਚਓ ਸਾਹਿਬ ਲੈ ਚੱਲੇ ਆ ਤੇ ਜੋ ਵੀ ਟੈਕਨੀਕਲ।
ਕੀ ਲੱਗਾ, ਕੀ ਹੋਇਆ, ਕਿ ਲੜਾਈ ਹੋਈ?
ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸੇ ਨੂੰ, ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ। ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ, ਕਿਸੇ ਦੇ ਵੱਜੀ ਵੀ। ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਆ ਕਿ ਕਿੱਥੋਂ ਕੀ ਹੋਇਆ ਵਾ, ਪਰ ਜੋ ਵੀ ਹੋਇਆ ਬੜੀ ਮੰਦਭਾਗੀ ਖਬਰ ਹੋਈ ਆ। ਆਏ ਦਿਨ ਹੀ ਯਾਰ ਬਟਾਲੇ ਸ਼ਹਿਰ 'ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ।
ਉਹ ਕੀ ਹੋਇਆ ਕੀ?
ਭਾਜੀ, ਮੈਨੂੰ ਇਹ ਗੁੜੀਆ ਨੇ ਮੇਰੀ ਜੋ ਸਟਾਫ ਲੱਗਾ ਇੱਥੇ, ਉਹਨੇ ਫੋਨ ਕੀਤਾ ਤੇ ਬਾਹਰ ਲੜਾਈ ਹੋਣ ਡਈ ਆ ਤੇ ਸ਼ੀਸ਼ੇ ਨੂੰ ਟੁੱਟ ਕੇ ਤਰੇੜ ਆ ਗਈ ਆ ਤੇ ਮਾਨ ਕੇ ਦੇਖਿਆ ਤੇ ਗੋਲੀ ਦਾ ਨਿਸ਼ਾਨ ਸੀ ਇਹ।
ਤੇ ਕਿਹਦੀ ਲੜਾਈ ਹੋਈ?
ਪਤਾ ਨਹੀਂ, ਇਹ ਨਹੀਂ ਪਤਾ ਮੈਨੂੰ। ਸਾਡੇ ਮੈਂ ਜਦੋਂ ਆਇਆ ਵਾਂ ਉਦੋਂ ਨਿਕਲ ਗਏ ਸਾਰੇ ਜਣੇ ਇੱਥੋਂ।
ਹਾਂ, ਕਿੰਨੀਆਂ ਗੋਲੀਆਂ ਚੱਲੀਆਂ?
ਇਹ ਨਹੀਂ ਪਤਾ ਹੈਗਾ ਤਕਰੀਬਨ।
ਕੋਈ ਨੁਕਸਾਨ ਹੋਇਆ ਹੋਰ?
ਨੁਕਸਾਨ ਬਸ ਸ਼ੀਸ਼ੇ ਦਾ ਹੀ ਹੈ ਜ਼ਿਆਦਾ, ਹੋਰ ਕੱਖ ਨਹੀਂ ਹੈਗਾ।
ਕੀ ਹੋਇਆ ਜੀ?
ਅਜੇ ਤੇ ਸਾਨੂੰ ਟੈਲੀਫੋਨ ਹੀ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ। ਅਜੇ ਕੋਈ ਕਲੀਅਰ ਨਹੀਂ ਹੈਗਾ, ਨਾ ਕੋਈ ਮਦਈ ਆਇਆ ਵਾ ਸਾਹਮਣੇ। ਜੇ ਕੋਈ ਗੱਲ ਸਾਹਮਣੇ ਆਉਂਦੀ, ਮਦਈ ਬਿਆਨ ਲਿਖਾਉਂਦਾ ਤੇ ਉਸ ਤਰ੍ਹਾਂ ਕਾਰਵਾਈ ਕਰਾਂਗੇ।
ਕੋਈ ਅਹ, ਪਤਾ ਲੱਗਾ ਕੋਈ ਜ਼ਖਮੀ ਵੀ ਹੋਇਆ ਕਾਊਂਟਰ 'ਚ?
ਨਹੀਂ, ਅਜੇ ਅਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸਾਹਮਣੇ ਆਈ।
ਕੋਈ ਨੁਕਸਾਨ?
ਅਜੇ ਕੋਈ ਕਲੀਅਰ ਹੀ ਨਹੀਂ ਜੀ, ਅਜੇ ਤਾਂ ਸਿਰਫ ਪਬਲਿਕ ਨੂੰ ਪਤਾ ਲੱਗਾ ਵੀ ਇੱਥੇ ਗੋਲੀ, ਹਾਂ, ਗੋਲੀ ਚੱਲੀ ਦਾ ਪਤਾ ਪਤਾ ਨਹੀਂ।
ਗੋਲੀ ਚੱਲੀ, ਕਲੀਅਰ? ਕਿੰਨੇ ਰੌਂਦ ਪੱਕੀ ਹੈ?
ਇਹ ਇਹ
ਹੋਰ ਕਿੰਨੀ ਮਿਲੇ?
ਕੁਛ ਵੀ ਨਹੀਂ ਮਿਲਿਆ ਜੀ ਮੌਕੇ ਤੇ।
ਲੈ ਲਈ।
ਨਹੀਂ ਨਹੀਂ।
ਡੀਵੀਆਰ ਲਿਆ ਸਰ ਆਪਨੇ? ਡੀਵੀਆਰ ਲਿਆ ਸਰ?
ਹਾਂ, ਠੀਕ।
ਗਲਤ ਡੀਵੀਆਰ ਤੇ।
ਇੱਕ ਮਿੰਟ ਖਲੋ ਜਾਓ, ਇੱਕ ਮਿੰਟ ਖਲੋ ਜਾਓ, ਕੋਈ ਗੱਲ ਨਹੀਂ।
ਹਾਂ, ਆਪਾਂ ਇਹ ਨਹੀਂ ਕਹਿੰਦੇ ਡੀਵੀਆਰ।
ਹਨਾ।
ਅੱਛਾ, ਅਹ ਕੀ ਲੱਗਦਾ ਕਿ ਅਗਲੀ ਕਾਰਵਾਈ ਕੀ ਹੋਏਗੀ? ਔਰ ਪੰਜਾਬ ਅ, ਬਟਾਲਾ ਦੇ ਵਿੱਚ ਲਗਾਤਾਰ ਆ ਦੇਖ ਰਹੇ ਗੋਲੀਬਾਰੀ ਦੇ ਨਾਲ ਕਿਤੇ ਨਾ ਕਿਤੇ ਲੋਕਾਂ 'ਚ ਡਰ ਤੇ ਸਹਿਮ ਦਾ ਮਾਹੌਲ ਹੈ। ਦੀਵਾਲੀ ਸਿਰ ਤੇ ਹੈ, ਜੇ ਤੇ ਗੋਲੀ ਚੱਲੀ ਆ, ਕੁਝ ਹੋਰ ਚੱਲ ਗਿਆ ਤੇ ਫਿਰ?
ਦੇਖੋ ਜੀ, ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ। ਜਿਹੜਾ ਕੋਈ ਬਿਆਨ ਲਿਖਾਊ ਤੇ ਮੁਤਾਬਕ ਕਾਰਵਾਈ ਕਰਾਂਗੇ। ਕੋਈ ਗੱਲ ਨਹੀਂ, ਦੋਸ਼ੀ ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ।
ਪੁਲਿਸ ਅਲਰਟ ਹੈ ਤੇ ਫਿਰ ਵੀ ਇੰਨਾ ਕਾਂਡ ਹੋ ਰਿਹਾ।
ਬਿਲਕੁਲ ਅਲਰਟ ਹੈ ਜੀ ਪੁਲਿਸ ਵਾਲਾ। ਦੇਖੋ ਜੀ, ਹੁਣ ਅਜੇ ਮੌਕੇ ਤੇ ਆਏ ਹਾਂ ਜੋ।
ਜੇ ਤੁਸੀਂ ਅਲਰਟ ਹੋ ਤੇ ਇਹ ਹਾਲ ਹੈ, ਜੇ ਅਲਰਟ ਨਾ ਹੋਵੋ ਤਾਂ ਕੀ ਹੋਏਗਾ?